ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਆ ਨਾ ਵੀਡੀਓ ਆਈ ਆ ਆਪਣੇ ਕੋਲ ਜੰਮੂ ਤੋਂ। ਜੰਮੂ ਤੋਂ ਇਹ ਵੀਰ ਸੀਗਾ ਆਪਣੇ ਟੈਕਸੀ ਡਰਾਈਵਰ, ਇਨੋਵਾ ਗੱਡੀ ਸੀਗੀ ਇਹਨਾਂ ਕੋਲੇ ਤੇ ਇਹ ਜਿੱਦਾਂ ਲੱਖੜੀਆਂ ਵਾਲੇ ਦਿਨ ਦੀ ਗੱਲ ਵਾ ਤੇ ਉੱਥੋਂ ਨਾ ਜਿੱਦਾਂ ਕਟੜੇ ਤੋਂ ਇਹਨਾਂ ਨੂੰ ਫੋਨ ਆਇਆ ਆ, ਜਿਹੜੇ ਵਿੱਚ ਚਾਰ ਪੰਜ ਜਣੇ ਤੁਸੀਂ ਮੁੰਡੇ ਦੇਖ ਰਹੇ ਆ ਨਾ, ਇਹਨਾਂ ਨੇ ਇਹਦੇ ਮੰਗਲ ਸਿੰਘ ਇਹ ਬਾਈ ਦਾ ਨਾਮ ਸੀਗਾ ਤੇ ਇਹਦੇ ਨਾਲ ਜਿੱਦਾਂ ਕੰਟੈਕਟ ਕੀਤਾ ਤੇ ਇਹਨੂੰ ਹਨਾ ਵੀਰ ਨੂੰ ਉੱਥੇ ਸੱਦਿਆ, ਠੀਕ ਆ। ਸੱਦਿਆ ਤੇ ਇਹਨੂੰ ਕਹਿੰਦੇ ਵੀ ਸਾਨੂੰ ਹਨਾ ਜੰਮੂ ਰੇਲਵੇ ਸਟੇਸ਼ਨ ਲਾ ਦੀਂ। ਕਟੜੇ ਤੋਂ ਕੋਈ ਜੰਮੂ ਕੋਈ ਚਾਲੀ ਪੰਤਾਲੀ ਕੁ ਕਿਲੋਮੀਟਰ ਦੀ ਦੂਰੀ ਤੇ ਆ। ਤੇ ਇਹਨੂੰ ਜਿੱਦਾਂ ਕਹਿੰਦੇ ਵੀ ਅੱਗੇ ਜਾ ਕੇ ਤੂੰ ਸਾਨੂੰ ਲਾ ਦੇਈਂ, ਠੀਕ ਆ, ਵੀ ਜੋ ਵੀ ਤੇਰਾ ਕਿਰਾਇਆ ਬਣਦਾ ਉਹ ਤੈਨੂੰ ਦੇ ਦਾਂਗੇ। ਇਹ ਆ ਵੀ ਚਲੋ ਕਟੜੇ ਟੂਰਿਸਟ ਬਹੁਤ ਜ਼ਿਆਦਾ ਆਉਂਦਾ, ਇਸ ਕਰਕੇ ਇਹ ਵੀਰ ਨੇ ਵੀ ਇੰਨੀ ਜਾਂਚ ਪੜਤਾਲ ਨਹੀਂ ਕੀਤੀ ਹੈ ਨਾ। ਜਿਹੜੀ ਆਪਣੇ ਮੌਕੇ ਦੀਆਂ ਸਵਾਰੀਆਂ ਹੁੰਦੀਆਂ ਉਹ ਇੱਦਾਂ ਹੀ ਯਾਨੀ ਕਿ ਚੱਕਣੀਆਂ ਪੈਂਦੀਆਂ ਵਾ ਵੀ ਇਹਨਾਂ ਦਾ ਕੋਈ ਅਤਾ ਪਤਾ ਤਾਂ ਨਹੀਂ ਆ, ਪਰ ਫੇਰ ਵੀ ਇਹਨਾਂ ਦੇ ਕੋਈ ਆਈਡੀ ਪ੍ਰੂਫ ਲੈਣਾ ਚਾਹੀਦਾ, ਜਿਹੜਾ ਬੁੱਕ ਕਰਦਾ ਵਾ ਉਹਨਾਂ ਦੇ ਪ੍ਰੂਫ ਲੈਣੇ ਚਾਹੀਦੇ ਆ, ਠੀਕ ਆ। ਆਹ ਹੁਣ ਜਿਹੜਾ ਇੱਕ ਡਰੋਪ ਵਾਲਾ ਇਹ 'ਚ ਵੀ ਹੁੰਦਾ ਕੋਈ ਨੂੰ ਜਾਣ ਨਹੀਂ ਹੁੰਦਾ। ਤੇ ਇਹਨੂੰ ਵੀਰ ਨੂੰ ਆਇਆ ਫੋਨ ਤੇ ਇਹ ਵੀਰ ਉੱਥੇ ਚਲਾ ਗਿਆ, ਠੀਕ ਆ। ਲੱਖੜੀਆਂ ਵਾਲੇ ਦਿਨ ਦੀ ਗੱਲ ਆ ਇਹ। ਇਹਨੂੰ ਜਦੋਂ ਕਹਿੰਦੇ ਵੀ ਤੂੰ ਸਾਨੂੰ ਕਟੜੇ ਤੋਂ ਜੰਮੂ ਛੱਡ ਦੇਈਂ ਤੇ ਇਹ ਚਲਾ ਗਿਆ ਹਨਾ। ਉੱਥੋਂ ਯਾਨੀ ਕਿ ਰਾਤ ਨੂੰ ਕੋਈ ਇੱਕ ਚਾਲੀ ਪੰਤਾਲੀ ਤੇ ਇਹਨੇ ਆਪਣੇ ਘਰੇ ਫੋਨ ਕੀਤਾ ਹਨਾ ਵੀ ਮੈਂ ਇਹਨਾਂ ਨੂੰ ਛੱਡ ਕੇ ਤੇ ਸਿੱਧਾ ਯਾਨੀ ਕਿ ਮੈਂ ਘਰੇ ਹੀ ਆਊਂਗਾ ਤੇ ਯਾਨੀ ਕਿ ਲੱਖੜੀ ਮੈਂ ਘਰੇ ਹੀ ਆਣ ਕੇ ਬਣਾਊਂਗਾ ਹਨਾ। ਤੇ ਉਸ ਤੋਂ ਬਾਅਦ ਦਾ ਇਹਦਾ ਫੋਨ ਬੰਦ ਆਉਣ ਲੱਗ ਪਿਆ ਹਨਾ। ਤੇ ਘਰਦਿਆਂ ਨੇ ਬਥੇਰਾ ਟਰਾਈ ਕੀਤਾ, ਜਦੋਂ ਸਾਰਾ ਦਿਨ ਨਹੀਂ ਲੱਗਿਆ ਤੇ ਇਹਦੇ ਘਰਦਿਆਂ ਨੇ ਜਿੱਦਾਂ ਪੁਲਿਸ ਦੇ ਰਿਪੋਰਟ ਲਿਖਾਈ ਇਹਦੀ ਤੇ ਉੱਥੋਂ ਜਾਣੀ ਕਿ ਉਹਨਾਂ ਨੇ ਕਿਹਾ ਵੀ ਚੌਵੀ ਘੰਟੇ ਬੀਤ ਲੈਣ ਦਿਓ, ਪਰ ਚੌਵੀ ਘੰਟੇ ਤੇ ਜਿੱਦਾਂ ਹੁਣ ਘਰਦਿਆਂ ਤੋਂ ਬਾਈ ਕਿੱਥੇ ਝੱਲ ਹੁੰਦਾ ਹੈ ਨਾ ਵੀ ਆਪਣੇ ਘਰ ਦਾ ਮੈਂਬਰ ਆ ਜਿਹੜਾ ਇੰਨੇ ਟਾਈਮ ਤੋਂ ਗਿਆ ਹੋਇਆ ਆ, ਉਹ ਵਿਚਾਰਾ ਨਹੀਂ ਵਾਪਸ ਆਇਆ ਹੈ ਨਾ। ਤੇ ਇਹ ਬੰਦਾ ਜਿਹੜਾ ਸੀਗਾ ਬਾਈ, ਇਹਨੂੰ ਹੈ ਨਾ ਆ ਚਾਰਾਂ ਪੰਜਾਂ ਜਣਿਆਂ ਨੇ ਕੀ ਕੀਤਾ, ਰਸਤੇ ਦੇ ਵਿੱਚ ਨਾ ਇੱਕ ਟੋਲ ਪਲਾਜ਼ਾ ਆਉਂਦਾ ਆ, ਜਿਹੜੇ ਬਾਈ ਉੱਧਰ ਨੂੰ ਗਏ ਆ ਨਾ ਜੰਮੂ ਤੋਂ ਆਪਣੇ ਕਟੜੇ ਵੱਲ ਨੂੰ, ਮੇਰੇ ਹਿਸਾਬ ਨਾਲ ਉਧਮਪੁਰ ਦੇ ਕੋਲੇ ਆ ਇਹ ਟੋਲ ਪਲਾਜ਼ਾ। ਉਸ ਤੋਂ ਪਿੱਛੇ ਇੱਕ ਇਹਨਾਂ ਚੋਂ ਬੰਦਾ ਇਹਨੂੰ ਕਹਿੰਦਾ ਵੀ ਹੈ ਨਾ ਵਾਸ਼ਰੂਮ ਜਾਣਾ ਆ, ਗੱਡੀ ਰੋਕ। ਤੇ ਇਹਨੇ ਗੱਡੀ ਰੋਕੀ ਤੇ ਉਹ ਇੱਕ ਬੰਦਾ ਥੱਲੇ ਉਤਰ ਗਿਆ। ਜਿਹੜਾ ਬੰਦਾ ਇਹਦੇ ਮਗਰਲੀ ਸੀਟ ਤੇ ਬੈਠਾ ਸੀਗਾ ਨਾ, ਉਹਨੇ ਗਮਛਾ ਕੱਢਿਆ। ਗਮਛਾ ਮਤਲਬ ਜਿਹੜਾ ਗਲ ਦੇ ਵਿੱਚ ਨਾ ਇੱਕ ਕੱਪੜਾ ਜਿਹਾ ਪਾਉਂਦੇ ਆ ਬਿਹਾਰੀ ਲੋਕ, ਪਰ ਇਹ ਬੰਦੇ ਬਿਹਾਰੀ ਨਹੀਂ ਸੀਗੇ, ਇਹ ਸੀਗੇ ਸਿਰਸੇ ਦੇ, ਠੀਕ ਆ। ਤੇ ਉਹ ਗਮਛਾ ਜਿਹੜਾ ਕੱਢ ਕੇ ਨਾ ਇਹ ਬਾਈ ਦੇ ਗਲੇ ਦੇ ਨਾਲ ਜਿੱਦਾਂ ਲਪੇਟ ਲਿਆ ਹੈ ਨਾ, ਤੇ ਗਲਾ ਦਿੱਤਾ ਘੁੱਟ ਤੇ ਬਾਈ ਦੀ ਉੱਥੇ ਜਿੱਦਾਂ ਡੈਥ ਹੋ ਗਈ। ਇਹ ਵੀ ਜਿੱਦਾਂ ਬਾਅਦ 'ਚ ਇਹਨਾਂ ਨੇ ਬਿਆਨ ਦਿੱਤੇ ਆ, ਕਿਉਂਕਿ ਪੁਲਿਸ ਵਾਲੇ ਨੇ ਇੰਨਾ ਯਾਨੀ ਕਿ ਵਧੀਆ ਕੰਮ ਕੀਤਾ ਵੀ ਇਹ ਬੰਦੇ ਸਰਸੇ ਤੋਂ ਫੜ ਲਏ ਸੀਗੇ ਹੈ ਨਾ, ਕਿਉਂਕਿ ਆਲੇ ਦੁਆਲੇ ਦੇ ਜਿਹੜੇ ਸੀ ਸੀ ਟੀ ਵੀ ਸੀਗੇ ਉੱਥੋਂ ਇਹਨਾਂ ਦੀਆਂ ਪੰਜਾਂ ਛੇਆਂ ਬੰਦਿਆਂ ਦੀਆਂ ਜਿੱਦਾਂ ਫੋਟੋਆਂ ਆ ਗਈਆਂ। ਇਹ ਪੰਜ ਨਹੀਂ, ਸੱਤ ਸੱਤ ਬੰਦੇ ਸੀਗੇ ਇਹ। ਇਨੋਵਾ ਗੱਡੀ ਵੀ ਸੈਵਨ ਸੀਟਰ ਆ, ਠੀਕ ਆ, ਉਹਦੇ ਵਿੱਚ ਇਹ ਜਾਣਾ ਸੀਗਾ ਇਹਨਾਂ ਨੇ ਤੇ ਇਹ ਰਾਸਤੇ ਦੇ ਵਿੱਚ ਮਾਰ ਕੇ ਬਾਈ ਨੂੰ ਸੱਟ ਗਏ ਤੇ ਕਿਸੇ ਨੂੰ ਕੋਈ ਪਤਾ ਨਹੀਂ ਵੀ ਮੰਗਲ ਸਿੰਘ ਕਿੱਥੇ ਗਿਆ ਤੇ ਕਿੱਥੇ ਨਹੀਂ ਗਿਆ, ਠੀਕ ਹੈ ਜੀ। ਬਾਅਦ ਵਿੱਚ ਪੁਲਿਸ ਵਾਲਿਆਂ ਨੇ ਕਾਰਵਾਈ ਕੀਤੀ, ਰੈੱਡ ਲਾਈਟ ਯਾਨੀ ਕਿ ਜਾਰੀ ਕੀਤਾ ਤੇ ਇਹ ਬੰਦੇ ਫੜੇ ਜੀ ਸਰਸੇ ਤੋਂ, ਠੀਕ ਆ। ਇਹਨਾਂ ਨੇ ਪੁਲਿਸ ਵਾਲਿਆਂ ਨੂੰ ਯਾਨੀ ਕਿ ਬਿਆਨ ਦਿੱਤੇ ਆ ਵੀ ਅਸੀਂ ਇੱਦਾਂ ਇੱਦਾਂ ਕਰਕੇ ਮੰਗਲ ਸਿੰਘ ਨੂੰ ਮਾਰਿਆ ਵਾ। ਤੇ ਮੰਗਲ ਸਿੰਘ ਦੀ ਜਿਹੜੀ ਬੋਡੀ ਆ ਇਹ ਚਾਰਾਂ ਕੁ ਦਿਨਾਂ ਬਾਅਦ ਮਿਲੀ ਆ, ਉਹ ਵੀ ਝਾੜੀਆਂ ਦੇ ਵਿੱਚੋਂ, ਠੀਕ ਆ। ਚਾਰ ਚਾਰ ਪੰਜ ਦਿਨ ਬੀਤਣ ਦੇ ਕਰਕੇ ਇਹਦੀ ਜਿਹੜੀ ਬੋਡੀ ਸੀਗੀ ਉਦੋਂ ਯਾਨੀ ਕਿ ਖਰਾਬ ਹੋ ਗਈ ਹੈ ਨਾ, ਤੇ ਯਾਨੀ ਕਿ ਕੀੜੇ ਚੱਲ ਪਏ ਸੀਗੇ ਬੋਡੀ ਦੇ ਵਿੱਚ, ਠੀਕ। ਇਸ ਕਰਕੇ ਮੈਂ ਆਪਣੇ ਮੈਂ ਟੈਕਸੀ ਚਲਾਉਂਦਾ ਆ ਦੇਖਣਾ, ਮੇਰੇ ਵੀਰ ਭਰਾ ਜਿਹੜੇ ਹੈਗੇ ਆ ਦੇਖਦੇ ਮੈਨੂੰ ਹੈ ਨਾ, ਵੀਡੀਓ ਸ਼ੇਅਰ ਕਰੋ, ਠੀਕ, ਜਿਹੜਾ ਲੋਕਾਂ ਨੂੰ ਪਤਾ ਲੱਗ ਸਕੇ, ਡਰਾਈਵਰਾਂ ਨੂੰ ਪਤਾ ਲੱਗ ਸਕੇ। ਇਹ ਬਾਈ ਜੀ ਇਹ ਕੋਈ ਘਟਨਾ ਨਹੀਂ ਹੈ ਨਾ, ਜਲੰਧਰ ਇੱਕ ਮੁੰਡਾ ਸੀਗਾ, ਉਹ ਨਾਲ ਅੰਮ੍ਰਿਤਸਰ ਰੋਡ ਤੇ ਹੋਇਆ ਸੀਗਾ, ਠੀਕ ਆ। ਅੰਮ੍ਰਿਤਸਰ ਰੋਡ ਤੇ ਉਹਨੂੰ ਇੱਦਾਂ ਲੁੱਟਿਆ ਸੀਗਾ ਵੀ ਉਹ ਗੱਡੀ ਕਰਕੇ ਸਾਹਮਣੇ ਗਿਆ ਆ, ਠੀਕ ਆ, ਦੋ ਪੁਲਿਸ ਦੀ ਵਿੱਚ ਆਏ ਆ, ਉਹਨੂੰ ਕਹਿੰਦੇ ਯਾਰ ਸਾਨੂੰ ਅੱਗੇ ਨਹੀਂ, ਠੀਕ, ਤੇ ਉਹ ਕਹਿੰਦਾ ਚੱਲ ਪੁਲਿਸ ਆ ਮੈਂ ਬਹਾ ਲੈਂਦਾ, ਠੀਕ ਆ। ਬਹਿਣ ਲੱਗੇ, ਉਹਦੇ ਕੋਲ ਬਰੀਕ ਗੱਡੀ ਸੀ ਮੁੰਡੇ,